ਹਾਏ, ਜਦੋਂ ਵੀ ਕੁਛ ਖਾਣੀ ਪੀਣੀ ਆ ਉਹਦੀ ਜ਼ੋਰ ਪੈ ਜਾਂਦਾ ਹੈ। ਮੱਗਰ ਕੇ ਝੋਨੇ 'ਚ ਹੱਥ ਦਾ ਧੋਲੇ ਕੰਜਰ ਪਦਾਨ ਵੀ ਨਾ ਪਾਈ ਬੈਠਾ ਹੋਵੇ। ਆਓ ਬੈਠਾ ਮੱਗਰ, ਉਹ ਤੋਂ ਦਵਾਈ ਲੈ ਕੇ ਆਉਣੀ ਐ। ਆ ਬੈਠਾ ਮੱਗਰ। ਵੇ ਮੱਗਰਾ।
ਹਾਂ, ਆ ਜਾ, ਬਹਿ ਜਾ। ਕਿਵੇਂ ਆ ਗਈ? ਆਇਆ, ਲੋਟ ਹੋ ਕੇ ਬਹਿ ਜਾ, ਡਿੱਗਣਾ ਪਈ।
ਮੈਨੂੰ ਨਾ ਮੈਨੂੰ ਟੱਟੀਆਂ ਲੱਗੀਆਂ ਪਈਆਂ, ਕੋਈ ਛੇਤੀ ਦੇਸੀ ਦਵਾਈ ਦੱਸ।
ਕਿੱਦੇ ਕੁ ਦੀਆਂ ਲੱਗੀਆਂ?
ਕੱਲ ਪਰਸੋਂ ਹੀ।
ਅੱਛਾ, ਮੰਨ ਲੈ ਆਉਂਦੀਆਂ ਕਦੋਂ ਆ ਇਹ? ਹਰ ਵਕਤ ਹੀ ਚੱਲੀ ਜਾਂਦੀਆਂ ਜਾਂ ਕਿਵੇਂ ਆਉਂਦੀਆਂ?
ਜੋ ਮੈਂ ਖਾਣੀ ਪੀਣੀ ਆ ਕੁਛ ਉਹਦੀ ਨਿਕਲ ਜਾਂਦੀ ਐ।
ਜਦੋਂ ਤੂੰ ਖਾ ਪੀ ਲੈਂਦੀ ਆ ਨਾਲ ਦੀ ਨਾਲ, ਫਿਰ ਇਹ ਟੱਟੀਆਂ ਨਹੀਂ ਤੈਨੂੰ, ਇਹਦਾ ਸੰਗ੍ਰਹਿਣੀ ਹੋ ਗਈ, ਜਿਹਨੂੰ ਆਈਬੀਐਸ ਕਹਿੰਦੇ ਹੁੰਦੇ ਐ।
ਹਾਂ। ਹਾਂ।
ਜਦੋਂ ਹਾਂ, ਜਦੋਂ ਤੂੰ ਮਾੜਾ ਜਿਹਾ ਖਾ ਪੀ ਲੈਨੀ ਐ, ਨਾਲ ਦੀ ਨਾਲ ਆ ਜਾਂਦੀ ਐ।
ਸੰਗਰੈਣੀ? ਹਾਂ। ਹਾਂ।
ਜੇ ਤੂੰ ਚਾਹ ਪੀਵੇਂ, ਪਾਣੀ ਪੀਵੇਂ, ਫੇਰ ਵੀ ਆ ਜਾਂਦੀ ਐ ਨਾ।
ਹਾਂ।
ਇਹ ਟੱਟੀਆਂ ਨਹੀਂ, ਇਹ ਸੰਗ੍ਰਹਿਣੀ ਐ। ਟੱਟੀਆਂ ਤਾਂ ਉਹ ਹੁੰਦੀਆਂ ਜਦੋਂ ਮੰਨ ਲਾ ਤੂੰ ਨਾ ਕੁਝ ਖਾਵੇਂ ਪੀਵੇਂ, ਫੇਰ ਵੀ ਤੈਨੂੰ ਆ ਜੇ, ਠੀਕ ਹੈ?
ਹਾਂ। ਅੱਛਾ।
ਤਾਂ ਤੈਨੂੰ ਮੈਂ ਨਾ ਆਹ ਦੱਸਦਾ, ਤੂੰ ਐਂ ਕਰੀ ਜਾ ਕੇ, ਹਮ, ਪਹਿਲਾਂ ਆਧਰੜਕਿਆ ਸਮਝਦੀ ਐ ਕੀ ਹੁੰਦਾ?
ਹਾਂ।
ਹਾਂ, ਆਧਰੜਕਿਆ ਲੈ ਲਈ ਤੜਕੇ ਖਾਲੀ ਪੇਟ, ਇੱਕ ਚੁਟਕੀ ਤਾਂ ਹਿੰਗ ਦੀ, ਭੁੰਨੀ ਹਿੰਗ ਦੀ, ਠੀਕ ਹੈ?
ਹਾਂ। ਹਾਂ। ਹਾਂ।
ਇੱਕ ਚੁਟਕੀ ਕਾਲੇ ਨਮਕ ਦੀ, ਇੱਕ ਚੁਟਕੀ ਕਾਲੀਆਂ ਮਿਰਚਾਂ ਦੀ, ਚਾਹੇ ਦੋ ਦੋ ਚੁਟਕੀਆਂ ਪਾ ਲਈ।
ਹਾਂ। ਹਾਂ। ਹਾਂ।
ਇੱਕ ਗਲਾਸ ਲੈ ਕੇ ਅੱਧ ਰਿੜਕੇ ਦਾ, ਉਹਦੇ ਵਿੱਚ ਘੋਲ ਕੇ ਤੜਕੇ ਨਿਰਨੇ ਕਾਲਜੇ ਪੀਣਾ ਇਹ, ਠੀਕ ਹੈ?
ਹਾਂ।
ਤਲੀਆਂ ਚੀਜ਼ਾਂ, ਫਾਸਟ ਫੂਡ, ਇਹ ਸਾਰਾ ਕੁਝ ਛੱਡ ਦੀ, ਬਰਗਰ, ਪੀਜੇ, ਠੀਕ ਹੈ? ਤਾਂ ਫੇਰ ਇੱਕ ਤੂੰ ਕੀ ਕਰਨਾ ਹੈ, ਜੀਰਾ ਤੇ ਸੌਂਫ, ਠੀਕ ਹੈ?
ਹਾਂ।
ਜੀਰਾ ਤੇ ਸੌਂਫ ਇਹਨਾਂ ਦੇ ਮੰਨ ਲੈ ਦਸ ਦਸ ਚਮਚੇ ਲੈ ਲਈ ਦੋਨਾਂ ਦੇ।
ਦਸ ਦਸ।
ਹਾਂ, ਦਸ ਦਸ ਚਮਚੇ ਲੈ ਲਈ, ਇਹਨਾਂ ਦਾ ਪਾਊਡਰ ਬਣਾ ਕੇ ਇਹ ਤੋਂ ਬਾਅਦ ਭੁੰਨ ਲਈ ਇਹਨਾਂ ਨੂੰ, ਠੀਕ ਹੈ?
ਹਾਂ।
ਤੇ ਜਦੋਂ ਵੀ ਰੋਟੀ ਖਾਵੇਂ, ਅੱਧਾ ਚਮਚ ਇਹਦਾ ਪਾਣੀ ਨਾਲ ਲੈ ਲਿਆ ਕਰੀਂ, ਅਹ ਸਵੇਰੇ, ਦੁਪਹਿਰੇ ਤੇ ਸ਼ਾਮ ਨੂੰ, ਤਿੰਨ ਟਾਈਮ।
ਹਾਂ।
ਜੇ ਰੋਟੀ ਖਾਣੀ ਹੈ ਤਿੰਨ ਟਾਈਮ, ਤਾਂ ਜੇ ਦੋ ਟਾਈਮ ਦੋ ਟਾਈਮ। ਹਾਂ, ਰੋਟੀ ਤੋਂ ਬਾਅਦ ਅੱਧਾ ਘੰਟਾ ਬਾਅਦ। ਤੂੰ ਦੇਖੀ ਪੰਜ ਸੱਤ ਦਿਨਾਂ 'ਚ ਤੈਨੂੰ ਹੌਲੀ ਹੌਲੀ ਤੇਰਾ ਪਾਚਨ ਤੰਤਰ ਜਮਾ ਸੈੱਟ ਹੋ ਜਾਊਗਾ।
ਅੱਛਾ।
ਤਾਂ ਜਿਹੜਾ ਤੈਨੂੰ ਰੋਟੀ ਖਾ ਕੇ ਜਾਂ ਕੁਝ ਵੀ ਖਾਣੀ ਪੀਣੀ ਨਾਲ ਦੀ ਨਾਲ ਲੈਟਰਿੰਗ ਆਉਂਦੀ ਹੈ, ਉਹ ਹਟ ਜੂ, ਠੀਕ ਹੈ?
ਹਾਂ।
ਤੇ ਲਿਖ ਕੇ, ਹਾਂ, ਲਿਖ ਕੇ ਦੇ ਦਿੰਦਾ ਤੈਨੂੰ ਮੈਂ, ਤਾਂ ਇਹ ਵਰਤ ਲਈ ਤੇ ਰਿਜ਼ਲਟ ਮਿਲ ਜੂਗਾ, ਠੀਕ ਹੈ?
ਚੱਲ ਲਿਖ ਕੇ ਦੇ ਦੇ।
ਤੇ ਪਰ ਤੈਨੂੰ ਤਲੀਆਂ ਚੀਜ਼ਾਂ, ਮੰਨ ਲੈ ਜਿਹੜਾ ਤੇਰਾ ਪਾਚਨ ਤੰਤਰ ਖਰਾਬ ਨਾ ਹੋਵੇ, ਉਹ ਛੱਡਣੀਆਂ ਪੈਣਗੀਆਂ। ਚੰਗਾ, ਪਾਣੀ ਵੱਧ ਤੋਂ ਵੱਧ ਪੀ।
ਅੱਛਾ।
ਆਪਾਂ ਇੱਕ ਚੁਟਕੀ ਤਾਂ ਲੈਣੀ ਹੈ ਹਿੰਗ ਦੀ, ਭੁੰਨੀ ਦੀ, ਠੀਕ ਹੈ?
ਹਾਂ।
ਇੱਕ ਚੁਟਕੀ ਲੈਣੀ ਹੈ ਤੂੰ ਕਾਲੀਆਂ ਮਿਰਚਾਂ ਦੀ।
ਕਾਲੀਆਂ ਮਿਰਚਾਂ।
ਹਾਂ, ਇੱਕ ਚੁਟਕੀ ਲੈਣੀ ਹੈ ਤੂੰ ਕਾਲੇ ਨਮਕ ਦੀ।
ਕਾਲੇ ਨਮਕ ਦੀ।
ਹਾਂ, ਭੁੰਨੀ ਹਿੰਗ, ਕਾਲੀਆਂ ਮਿਰਚਾਂ, ਕਾਲਾ ਨਮਕ, ਅੱਧ ਰਿੜਕਿਆ ਇੱਕ ਗਲਾਸ ਲੈਣਾ ਖਾਲੀ ਪੇਟ, ਉਹਦੇ ਵਿੱਚ ਮਿਕਸ ਕਰਕੇ ਤੜਕੇ ਪੀ ਲਿਆ ਕਰੀਂ।
ਹਾਂ। ਹਾਂ।
ਦਸ ਚਮਚੇ ਜੀਰੇ ਦੇ ਤੇ ਦਸ ਹੀ ਸੌਂਫ ਦੇ ਭੁੰਨ ਕੇ ਇਹਨਾਂ ਦਾ ਪਾਊਡਰ ਬਣਾ ਕੇ ਰੋਟੀ ਤੋਂ ਦਸ ਪੰਦਰਾਂ ਮਿੰਟਾਂ ਬਾਅਦ ਅੱਧਾ ਚਮਚ ਸਵੇਰੇ, ਦੁਪਹਿਰੇ, ਸ਼ਾਮ, ਤਿੰਨ ਟਾਈਮ, ਠੀਕ ਹੈ?
ਹਾਂ।
ਆਹ ਲੈ ਲਈ ਤਾਂ ਉਦੋਂ ਬਾਅਦ ਤੂੰ ਦੂਜੇ ਦਿਨ ਦੇਖੀ ਰਿਜ਼ਲਟ। ਊਂ ਕਿੰਨੀਆਂ ਦਵਾਈ ਅੰਗਰੇਜ਼ੀਆਂ ਲਈ ਚੱਲੀ, ਜਮਾਂ ਨਹੀਂ ਹਟਦੀ, ਠੀਕ ਹੈ?
ਹਾਂ।
ਪਰਹੇਜ਼ ਰੱਖਣੇ ਪੈਣਗੇ, ਤਲੀਆਂ ਚੀਜ਼ਾਂ, ਫਾਸਟ ਫੂਡ, ਪੀਜੇ, ਬਰਗਰ ਛੱਡ ਦੀ, ਪਾਣੀ ਵੱਧ ਤੋਂ ਵੱਧ ਪੀ, ਚਾਹ ਛੱਡ ਦੀ ਇੱਕ, ਠੀਕ ਹੈ?
ਹਾਂ।
ਤਾਂ ਉਦੋਂ ਬਾਅਦ ਆਹ ਵਰਤੀ, ਪਹਿਲੇ ਦਿਨ ਹੀ ਰਿਜ਼ਲਟ ਮਿਲ ਜੂਗਾ, ਠੀਕ ਹੈ? ਆਹ ਵਰਤ ਕੇ ਦੇਖ ਲਈ ਤੂੰ।
ਅੱਛਾ। ਚੰਗਾ।
ਹਾਂ, ਮੈਂ ਵੀ ਗੇੜਾ ਮਾਰਿਆ ਵਾਂ।